ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ ਜੋ ਆਖੇ ਸਿੰਘ ਬੋਤਾ। ਦੋਸਤੋ, ਅੱਜ ਇਹਨਾਂ ਸੂਰਮਿਆਂ ਦਾ ਸ਼ਹੀਦੀ ਦਿਨ ਆ, ਅੱਜ ਸਤਾਈ ਤਰੀਕ ਆ। ਜਦੋਂ ਇਹ ਦੋਨੇ ਸੂਰਮੇ ਦਰਬਾਰ ਸਾਹਿਬ ਇਸ਼ਨਾਨ ਮੇਲੇ ਕਰਕੇ ਵਾਪਸ ਮੁੜੇ ਜਾ ਰਹੇ ਸੀ ਤੇ ਪਹੁ ਫਟਾਲਾ ਹੋ ਗਿਆ ਤੇ ਇਹ ਝਬਾਲ ਵਾਲੀ ਸੜਕ ਤੇ ਥੋੜ੍ਹਾ ਜਿਹਾ ਝਾੜੀਆਂ 'ਚ ਬੈਠ ਗਏ ਕਿ ਜਦੋਂ ਰਾਤ ਪਊਗੀ ਤੁਰਾਂਗੇ। ਕਿਉਂ? ਕਿਉਂਕਿ ਜ਼ਕਰੀਆ ਖਾਨ ਉਦੋਂ ਸਿੱਖ ਦੇ ਸਿਰ ਦਾ ਮੁੱਲ ਸੌ ਰੁਪਈਆ ਦਿੰਦਾ ਸੀ ਤੇ ਸਾਰਿਆਂ ਨੂੰ ਉਹਨੇ ਹੁਕਮ ਕਰ ਛੱਡਿਆ ਸੀ ਕਿ ਕੋਈ ਕੇਸ ਦਾੜ੍ਹੀ ਨਾ ਰੱਖੇ, ਜਿਹੜੇ ਉਹਦੇ ਨੌਕਰ ਚਾਕਰ ਵੀ ਸੀ। ਪਰ ਇਹ ਸੂਰਮੇ ਗਾਹੇ ਬਗਾਹੇ ਆ ਕੇ ਦਰਬਾਰ ਸਾਹਿਬ ਦਰਸ਼ਨ ਇਸ਼ਨਾਨ ਜ਼ਰੂਰ ਕਰਦੇ ਸੀ। ਅੱਜ ਕਈ ਵੀਰ ਉੱਠ ਕੇ ਕਹਿ ਦਿੰਦੇ ਪਾਣੀ ਆ, ਉਹਨਾਂ ਨੂੰ ਪੁੱਛਿਓ ਪਾਣੀ ਸੀ ਕਿ ਕੀ ਸੀ। ਦਰਬਾਰ ਸਾਹਿਬ ਜਿਹੜਾ ਇੱਕ ਵਾਰੀ ਦਰਸ਼ਨ ਇਸ਼ਨਾਨ ਕਰ ਆਉਂਦਾ ਨਾ, ਉਹਦਾ ਮਨ ਸ਼ੀਤਲ ਹੋ ਜਾਂਦਾ। ਸੋ ਦੋਸਤੋ, ਕੁਝ ਰਾਹੀ ਲੰਘੇ ਤੇ ਉਹਨਾਂ ਨੂੰ ਦੂਰ ਝਾੜੀਆਂ 'ਚ ਬੈਠੇ ਇਹ ਜਦੋਂ ਸਿੰਘ ਦਿਖਾਈ ਦਿੱਤੇ, ਉਹ ਆਪਸ 'ਚ ਗੱਲਾਂ ਕਰਨ ਲੱਗ ਪਏ। ਇੱਕ ਕਹਿੰਦਾ ਜੀ ਉਹ ਸਿੱਖ ਲੱਗਦੇ ਆ, ਦੂਜਾ ਆਂਹਦਾ ਲੈ ਸਿੱਖ ਤੇਰੀ ਮੱਤ ਮਾਰੀ ਗਈ, ਜ਼ਕਰੀਆ ਖਾਨ ਨੇ ਸਾਰੇ ਸਿੱਖ ਮੁਕਾ ਤੇ ਉਹਨਾਂ ਦਾ ਖੁਰਾ ਖੋਜ ਮਿਟਾ ਤਾ, ਸਿੱਖ ਨਹੀਂ ਕੋਈ ਹੋਰ ਬੈਠੇ ਹੋਣੇ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਇਹ ਗੱਲ ਸੁਣ ਰਹੇ ਸੀ। ਉਦੋਂ ਸਿੱਖੀ ਸਪਿਰਟ ਨੇ ਮੋੜਾ ਖਾਧਾ, ਉਹਨਾਂ ਨੇ ਜੋਸ਼ ਭਰਿਆ। ਉਹ ਆਂਹਦੇ ਉਹ ਮਰਨਾ ਤੇ ਇੱਕ ਵਾਰ ਆ ਲੁਕ ਲੁਕ ਕੇ, ਤੇ ਨਾਲੇ ਇਹ ਆਂਹਦੇ ਸਿੱਖਾਂ ਨੂੰ ਪੰਜਾਬ ਦੀ ਧਰਤੀ ਤੋਂ ਕੋਈ ਮੁਕਾ ਦੇ। ਗੁਰੂ ਕਲਗੀਧਰ ਪਲਸ ਗੁਰੂ ਕਲਗੀਧਰ ਖਾਲਸੇ ਪੰਥ ਦਾ ਜਨਮ ਦਿਨ ਤੇ ਮਨਾਇਆ ਜਾ ਸਕਦਾ, ਮਰਨਾ ਤੇ ਕਦੀ ਨਹੀਂ ਰਹਿੰਦੀ ਦੁਨੀਆ ਤੱਕ। ਸੋ ਦੋਸਤੋ, ਦੋਨੋਂ ਸਿੰਘ ਆਣ ਕੇ ਸੜਕ ਤੇ ਖਲੋ ਜਾਂਦੇ। ਜਰਨੈਲੀ ਸੜਕ ਸੀ ਉਦੋਂ ਲਾਹੌਰ ਤੋਂ ਦਿੱਲੀ ਨੂੰ ਜਾਣ ਵਾਲੀ, ਤੇ ਮਸੂਲ ਲਾ ਦਿੰਦੇ, ਜਿਹਨੂੰ ਚੁੰਗੀ ਵੀ ਕਹਿ ਦਿੰਦੇ ਜਾਂ ਟੂਲ ਟੈਕਸ ਆਪਾਂ ਕਹਿ ਲਈਏ। ਆਨਾ ਗੱਡੇ ਨੂੰ ਲਾ ਦਿੰਦੇ ਆ, ਪੈਸਾ ਖੋਤੇ ਨੂੰ, ਤੇ ਰਾਹੀ ਟੈਕਸ ਦੇ ਕੇ ਲੰਘਦੇ ਜਾਂਦੇ। ਉਹ ਆਂਹਦੇ ਤੇ ਹੀਲ ਹੁਜਤ ਕੋਈ ਨਹੀਂ ਕਰਦੇ ਤੇ ਆਪਣਾ ਮਕਸਦ ਪੈਸੇ ਗਰਾਉਣਾ ਥੋੜ੍ਹੀ ਆ। ਖਾਲਸੇ ਦਾ ਮਕਸਦ ਕਦੀ ਵੀ ਪੈਸਾ ਗਰਾਉਣਾ ਨਹੀਂ ਹੁੰਦਾ। ਖਾਲਸਾ ਉੱਚ ਕਦਰਾਂ ਕੀਮਤਾਂ ਦਾ, ਦੈਵੀ ਗੁਣਾਂ ਦਾ ਤੇ ਬਰਾਬਰਤਾ ਦਾ ਹਮੇਸ਼ਾ ਝੰਡਾ ਬਰਦਾਰ ਰਿਹਾ। ਦੋਸਤੋ, ਲਾਹੌਰ ਨੂੰ ਜਾਂਦੇ ਰਾਹੀਆਂ ਨੂੰ ਬਾਬਾ ਬੋਤਾ ਸਿੰਘ ਨੇ ਚਿੱਠੀ ਲਿਖ ਕੇ ਦਿੱਤੀ ਕਿ ਜ਼ਕਰੀਆ ਖਾਨ ਨੂੰ ਦੇ ਦਿਓ, ਉਹ ਕਹਿੰਦਾ ਸੀ ਸਿੰਘ ਮੁਕਾ ਤੇ ਉਹਨੂੰ ਕਹਿ ਦਿਓ ਕਿ ਉੱਥੇ ਟੂਲ ਟੈਕਸ ਲਾ ਕੇ ਬੈਠੇ, ਟੂਲ ਟੈਕਸ ਲਾ ਕੇ ਸਿੰਘ ਬੈਠੇ ਆ। ਜਦੋਂ ਜ਼ਕਰੀਆ ਖਾਨ ਇਹ ਗੱਲ ਸੁਣਦਾ ਤੇ ਬੜਾ ਗਰਮ ਹੁੰਦਾ, ਕੀ ਕਹਿੰਦਾ ਸੁਣੋ।
ਗੁੱਸੇ 'ਚ ਲੋਹਾ ਲਾਖਾ ਹੋ ਕੇ ਸੌ ਕੁ ਸਿਪਾਹੀ ਘੱਲ ਦਿੰਦਾ, ਪਰ ਖਾਲਸਾ ਸੌ ਕੁ ਸਿਪਾਹੀਆਂ ਨੂੰ ਕੀ ਜਾਣਦਾ। ਸਵਾ ਲੱਖ ਸੇ ਏਕ ਲੜਾਊਂ, ਤਬੇ ਗੁਰੂ ਗੋਬਿੰਦ ਸਿੰਘ naam ਕਹਾਊਂ। ਸੌ ਕੁ ਸਿਪਾਹੀਆਂ ਨੂੰ ਤੇ ਦੋਨੇ ਸਿੰਘ ਜਿਹੜੇ ਹੱਥੋਂ ਹੱਥੀ ਚਾਟਾ ਛਕਾ ਦਿੰਦੇ, ਸੋਧਾ ਲਾ ਦਿੰਦੇ। ਫੇਰ ਆਲੇ ਦੁਆਲੇ ਦੇ ਚੌਧਰੀਆਂ ਨੂੰ ਨਾਲ ਲੈ ਕੇ ਪੰਜ ਸੱਤ ਸੌ ਬੰਦਾ ਆ ਕੇ ਘੇਰਾ ਪਾਉਂਦਾ। ਪਰ ਸਿੰਘਾਂ ਕੋਲ ਹਥਿਆਰ ਕਿਹੜੇ ਸੀ? ਸੋਟੇ ਹੀ ਸੀ ਜਾਂ ਇੱਕ ਅੱਧੀ ਕਿਰਪਾਨ ਹੋਊਗੀ। ਤੇ ਕਿੰਨਿਆਂ ਜ਼ਾਲਮਾਂ ਦਾ ਅੰਤ ਕਰਕੇ ਤੇ ਫੇਰ ਇਹ ਦੋਨੇ ਸਿੰਘ ਸ਼ਹੀਦੀਆਂ ਪਾਉਂਦੇ ਅੱਜ ਦੇ ਦਿਨ। ਇਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ, ਜਿਨ੍ਹਾਂ ਸਿੱਖੀ ਦੀ ਰੱਖ ਵਿਖਾਈ, ਰੱਖ ਵਿਖਾਈ। ਅੱਜ ਵਾਂਗੂ ਨਹੀਂ ਕਿ ਇੱਧਰੋਂ ਛਾਲ ਮਾਰੀ ਕੁਰਸੀ ਦੇ ਲਾਲਚ ਨੂੰ ਉੱਧਰ, ਇੱਧਰੋਂ ਮਾਰੀ ਇੱਧਰ, ਤੇ ਪੰਥ ਦੀਆਂ ਰਵਾਇਤਾਂ ਦਾ ਘਾਣ ਕਰਨ ਵਾਲੇ ਸਿੰਘ ਨਹੀਂ ਸੀ ਉਹ। ਵਾਕਿਆ ਹੀ ਉਹ ਸਿੰਘਾਂ ਨੂੰ ਸੌ ਸੌ ਵਾਰ ਨਹੀਂ, ਕਰੋੜਾਂ ਕਰੋੜਾਂ ਵਾਰ ਸਿਜਦੇ ਆ, ਜਿਨ੍ਹਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਾ ਕਰਦਿਆਂ ਆ ਕਲਗੀਧਰ ਪਾਤਸ਼ਾਹ ਦੇ ਪੰਥ ਦੀ ਚੜ੍ਹਦੀ ਕਲਾ ਲਈ ਸ਼ਹੀਦੀਆਂ ਦਿੱਤੀਆਂ। ਸੋ ਦੋਸਤੋ, ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।